ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਕਸਬਾ ਪਹੂਵਿੰਡ ਵਿਖੇ ਗੁਰਦੁਆਰਾ ਜਨਮ ਅਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੀ ਕਮੇਟੀ ਨੇ ਪ੍ਰੈਸ ਕਾਨਫਰੰਸ ਦੇ ਜ਼ਰੀਏ ਮੀਡੀਆ ਦੇ ਸਾਹਮਣੇ ਦੱਸਿਆ ਕਿ ਸੰਤਾਂ ਦੀ ਫੋਟੋ ਨੂੰ ਲੈ ਕੇ ਨਾ ਤਾਂ ਪਹਿਲਾਂ ਕੋਈ ਵਿਵਾਦ ਸੀ ਤੇ ਨਾ ਹੀ ਹੁਣ ਕੋਈ ਵਿਵਾਦ ਹੈ, ਜਿਸ ਨੂੰ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਫਾਊਂਡੇਸ਼ਨ ਦੇ ਮੈਨੇਜਰ ਨੇ ਸਾਰੀ ਜਿਹੜੀ ਹੈ ਸੱਚਾਈ ਦੱਸੀ ਹੈ ਅਤੇ ਕੀ ਕੁਝ ਦੱਸਿਆ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ ਸਰ, ਜਿਹੜੀ ਇੱਕ ਕੱਲ ਇਹ ਵੀਡੀਓ ਕੁਝ ਦਿਨਾਂ ਦੀ ਵਾਇਰਲ ਹੋ ਰਹੀ ਹੈ ਕਿ ਤੁਹਾਡੇ ਵੱਲੋਂ ਸੰਤਾਂ ਦੀ ਜਿਹੜੀ ਫੋਟੋ ਜਿਹੜੀ ਕਿ ਉਤਾਰ ਕੇ ਤੇ ਉਹਨੂੰ ਪਾਸੇ ਕੀਤਾ ਜਾ ਰਿਹਾ ਹੈ ਅਤੇ ਨਿਹੰਗ ਸਿੰਘ ਨੂੰ ਕਿਹਾ ਰਿਹਾ ਕਿ ਤੂੰ ਇੱਥੇ ਫੋਟੋ ਨਹੀਂ ਲਾ ਸਕਦਾ, ਕੀ ਮਾਮਲਾ ਕੀ ਹੈ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੈਸੇ ਤਾਂ ਜੀ ਕੋਈ ਮਾਮਲਾ ਹੈ ਹੀ ਨਹੀਂ, ਲੇਕਿਨ ਇਹਨੂੰ ਬਣਾਇਆ ਗਿਆ ਹੈ। ਤੇ ਇਹ ਜਿਸ ਤਰ੍ਹਾਂ ਮੈਨੇਜਰ ਸਾਹਿਬ ਨੇ ਦੱਸਿਆ ਹੈਗਾ ਵੀ ਉਹਨਾਂ ਨੇ ਪੂਰਾ ਵਿਸਤਾਰ ਵਿੱਚ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਇਹ ਵਾਪਰਿਆ ਕੰਮ। ਬਾਕੀ ਜਿੱਥੋਂ ਤੱਕ ਫੋਟੋ ਦਾ ਸਵਾਲ ਹੈ, ਉਹ ਇਹ ਹੈਗਾ ਵੀ ਸੰਗਤਾਂ ਨੇ ਵੀ ਕਾਫੀ ਇਤਰਾਜ਼ ਕੀਤਾ ਕਿ ਤੁਸੀਂ ਜੋੜੇ ਨਾ ਜੋੜੇ ਗੰਢ ਰਹੇ ਹੋ, ਨਾ ਤੁਸੀਂ ਫੋਟੋਆਂ ਲਾਈਆਂ ਨੇ ਇੱਥੇ, ਇਹ ਤੁਸੀਂ ਇਹ ਫੋਟੋਆਂ ਨਾ ਲਾਓ, ਇਹਨਾਂ ਨੂੰ ਲਾਹ ਦਿਓ। ਉਹਦੇ ਪੋਜੀਸ਼ਨ ਇਹ ਬਣੀ ਸੀ ਵੀ ਇਸ ਕਰਕੇ ਫੋਟੋ ਲਵਾਈ ਜਾ ਰਹੀ ਸੀ ਵੀ ਤੁਸੀਂ ਇੱਥੇ ਫੋਟੋ ਨਾ ਲਾਓ।
ਮਤਲਬ ਕਿ ਤੁਹਾਡੇ ਵੱਲੋਂ ਕੋਈ ਐਸਾ ਮਕਸਦ ਤੇ ਨਹੀਂ ਸੀ ਕਿ ਇਹਨਾਂ ਦੀ ਫੋਟੋ ਇੱਥੇ ਨਾ ਲਾਈ ਜਾਵੇ ਜਾਂ ਇਹਨਾਂ ਦੇ?
ਜੀ, ਸ਼ਿਰੋਮਣੀ ਸ਼ਹੀਦ ਨੇ, ਸ਼ਿਰੋਮਣੀ ਸੰਤ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਉਹਨਾਂ ਦੀ ਫੋਟੋ ਲੱਗੀ ਵੀ ਸਾਡੇ ਲੰਗਰ ਵਿੱਚ ਹੀ ਲੱਗੀ ਹੈ, ਇਹਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ।
ਜਿਹੜੇ ਲੋਕਾਂ ਨੂੰ ਮਨਾਂ ਤੇ ਠੇਸ ਪਹੁੰਚੀ ਹੈ, ਜਿਵੇਂ ਵੀਡੀਓ ਵਾਇਰਲ ਹੁੰਦੀ ਆ, ਕਈ ਲੋਕਾਂ ਦੇ ਕਮੈਂਟ ਆ ਰਹੇ ਨੇ ਕਿ ਸਾਨੂੰ ਬੜੀ ਠੇਸ ਪਹੁੰਚੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਜੀ ਵੀ ਤੁਸੀਂ ਗੁੰਮਰਾਹ ਨਾ ਹੋ, ਇਹੋ ਜਿਹੀ ਕੋਈ ਪੋਜੀਸ਼ਨ ਨਹੀਂ ਕਿ ਅਸੀਂ ਬਹੁਤ ਤਰੀਕੇ ਦੇ ਨਾਲ ਬੜਾ ਵੱਡਾ ਸਮਾਗਮ ਅਸੀਂ ਕੀਤਾ। ਸਗੋਂ ਅਸੀਂ ਕੱਲ੍ਹ ਸਾਡੇ ਵੱਲੋਂ ਤਾਂ ਇਹ ਸੀਗਾ ਵੀ ਅਸੀਂ ਇਹਨੂੰ ਨਾ ਵਧਾਈਏ, ਕਿਉਂਕਿ ਸਾਡੇ ਲਈ ਦਿਨ ਬੜਾ ਵੱਡਾ ਸੀ, ਪਰਸੋਂ ਪਰਸੋਂ ਦੀ ਗੱਲ ਕਰ ਰਿਹਾ ਮੈਂ। ਇਸ ਕਰਕੇ ਉਹਨਾਂ ਨੂੰ ਆਖੋ ਕਿ ਕੋਈ ਐਸੀ ਗੱਲ ਨਹੀਂ ਗੀ, ਸਭ ਕੁਝ ਬੜਾ ਸੋਹਣਾ ਪ੍ਰੋਗਰਾਮ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਇੱਕ ਵੀਡੀਓ ਬੜੀ ਤੇਜ਼ੀ ਨਾਲ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਜਿੱਥੇ ਆਪਣੇ ਸੰਤਾਂ ਦੀ ਜਿਹੜੀ ਫੋਟੋ ਉਤਾਰੀ ਜਾ ਰਹੀ ਹੈ, ਕੀ ਮਾਮਲਾ ਕੀ ਹੈ ਸਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਦਾ ਸਵਾਲ ਆਇਆ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਵੀਡੀਓ ਵਾਇਰਲ ਹੋਈ ਹੈ, ਉਸ ਦੇ ਉੱਪਰ ਪਹਿਲਾਂ ਮੈਂ ਜੋ ਪ੍ਰਬੰਧਕਾਂ ਵੱਲੋਂ, ਕਮੇਟੀ ਵੱਲੋਂ ਜੋ ਫੈਸਲੇ ਲਏ ਗਏ, ਮੈਂ ਪਹਿਲਾਂ ਉਸ ਦੇ ਉੱਪਰ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਜਿੰਨਾ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰਬੰਧ ਚੱਲਿਆ ਹੈ, ਚਾਹੇ ਉਹ ਮੈਡੀਕਲ ਕੈਂਪ ਨੇ, ਚਾਹੇ ਉਹ ਲੰਗਰ ਲੱਗੇ ਨੇ, ਜਾਂ ਕਿਸੇ ਵੀ ਤਰ੍ਹਾਂ ਦੀਆਂ ਜੋ ਵੀ ਸੇਵਾਵਾਂ ਨਗਰ ਨਿਵਾਸੀਆਂ ਵੱਲੋਂ, ਅਲੱਗ-ਅਲੱਗ ਇਲਾਕੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਸਾਰਿਆਂ ਦੀਆਂ ਹੀ ਪਹਿਲਾਂ ਇੱਕ ਮੀਟਿੰਗਾਂ ਰੱਖੀਆਂ ਗਈਆਂ ਸੀ। ਮੀਟਿੰਗਾਂ ਦੇ ਵਿੱਚ ਪ੍ਰਬੰਧਕਾਂ ਦੀ ਨਾਲ ਉਹਨਾਂ ਨੂੰ ਸਾਰੀਆਂ ਜਗ੍ਹਾ ਜਿਹੜੀਆਂ ਨੇ ਅਲਾਟ ਕੀਤੀਆਂ ਗਈਆਂ। ਉਹਦੇ ਹੀ ਤਰੀਕੇ ਦੇ ਨਾਲ ਹੀ ਸਾਰੀ ਜਗ੍ਹਾ ਜਿਹੜੀ ਹੈ ਉਹ, ਚਾਹੇ ਉਹ ਕਾਰ ਪਾਰਕਿੰਗ ਹੀ, ਚਾਹੇ ਉਹ ਰਿਹਾਇਸ਼ ਦੀ ਹੀ, ਚਾਹੇ ਉਹ ਲੰਗਰ ਲਾਉਣ ਦੀ, ਉਹ ਸਾਰੀਆਂ ਜਿਹੜੀਆਂ ਸੇਵਾਵਾਂ ਹੀ ਉਸ ਤਰੀਕੇ ਨਾਲ ਦਿੱਤੀਆਂ ਗਈਆਂ।
ਤੁਸੀਂ ਮੈਨੇਜਰ ਦੀ ਡਿਊਟੀ ਕਰ ਰਹੇ ਹੋ।
ਔਰ ਸੈਕੰਡਲੀ ਇੱਕ ਚੀਜ਼ ਹੋਰ ਕਿ ਮੈਂ ਬਤੌਰ ਮੈਨੇਜਰ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੇ ਉੱਪਰ ਜਿਹੜੀ ਸੇਵਾ ਨਿਭਾ ਰਿਹਾ। 26 ਜਨਵਰੀ ਨੂੰ ਸਵੇਰੇ ਮਾਰਨਿੰਗ ਟਾਈਮ ਦੇ ਵਿੱਚ ਮੈਂ ਸੈਲਫ ਔਰ ਪ੍ਰੈਜ਼ੀਡੈਂਟ ਸਾਹਿਬ ਰਿਟਾਇਰਡ ਕਰਨਲ ਸਰਦਾਰ ਹਰੀਸਿਮਰਨ ਸਿੰਘ ਜੀ, ਅਸੀਂ ਜਦ ਸੇਵਾਵਾਂ ਚੱਲਣ ਡੀਆਂ ਉਸ ਏਰੀਏ ਦੇ ਵਿੱਚ, ਉਸ ਇਲਾਕੇ ਦੇ ਵਿੱਚ ਰਾਊਂਡ 'ਤੇ ਜਾ ਰਹੇ ਹਾਂ। ਜਿਸ ਤਰ੍ਹਾਂ ਹੀ ਅਸੀਂ ਦਰਬਾਰ ਸਾਹਿਬ ਤੋਂ ਅਗਲੀ ਸਾਈਡ ਨੂੰ ਆਏ, ਜਿੱਧਰ ਜੋੜਾ ਘਰ ਪਲੱਸ ਮੈਡੀਕਲ ਕੈਂਪ ਚੱਲ ਰਹੇ, ਉਸ ਜਗ੍ਹਾ 'ਤੇ ਜਦੋਂ ਅਸੀਂ ਪਹੁੰਚੇ ਤਾਂ ਅਸੀਂ ਦੋ ਚੀਜ਼ਾਂ ਦੇਖੀਆਂ ਕਿ ਇੱਕ ਆਪਣਾ ਟੇਬਲ ਲਗਾ ਕੇ ਕੁਛ ਮਾਲਸ਼ ਵਾਲੀ ਜਿਹੜੀ ਦੁਕਾਨ ਦਾ ਕੰਮ ਕਰ ਰਹੇ, ਕਾਊਂਟਰ ਲਗਾ ਕੇ। ਸੈਕੰਡ, ਉਹਨਾਂ ਦੇ ਥੋੜ੍ਹੀ ਜਿਹੀ ਦੂਰੀ ਦੇ ਉੱਪਰ ਇੱਕ ਤੰਬੂ ਦੇ ਵਿੱਚ ਇੱਕ ਨਿਹੰਗ ਸਿੰਘ ਬੈਠੇ ਆਪਣੇ ਜੋੜਿਆਂ ਦੀਆਂ ਸਿਲਾਈ ਦਾ ਕੰਮ ਸ਼ੁਰੂ ਕੀਤਾ ਸੀ। ਅਸੀਂ ਫਸਟ ਦੇ ਵਿੱਚ ਉਸ ਟੇਬਲ ਵਾਲੇ ਸਿੰਘ ਕੋਲ ਗਏ ਜਿਹੜੀ ਮਾਲਸ਼ ਦੀ ਸੇਵਾ ਕਰ ਰਹੇ ਸੀ। ਉਹਨਾਂ ਦੇ ਕੋਲ ਇੱਕ ਸ਼ਰਧਾਲੂ ਵੀ ਆਪਣੀ ਹੱਥ ਦੀ ਕੁਛ ਬੋਣ ਦੀ ਕਰਾ ਰਹੇ ਸੀ ਮਾਲਸ਼। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਕਿਸ ਜਗ੍ਹਾ ਤੋਂ ਆਏ ਹੋ ਔਰ ਇਸ ਦੀ ਪ੍ਰਵਾਨਗੀ ਲਈ ਗਈ, ਤੇ ਉਹਨਾਂ ਨੇ ਸਾਨੂੰ ਜਗ੍ਹਾ ਦੱਸੀ ਕਿ ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਔਰ ਬਿਲਕੁਲ ਫ੍ਰੀ ਸੇਵਾ ਕਰਦੇ ਹਾਂ। ਔਰ ਜਦੋਂ ਉਹਨਾਂ ਨੇ ਪ੍ਰਵਾਨਗੀ ਦੀ ਗੱਲ ਕੀਤੀ ਤੇ ਉਹਨਾਂ ਨੇ ਕੋਈ ਅਮਨ ਨਾਂ ਦਾ ਨਾਂ ਲਿਆ ਕਿ ਅਮਨ ਨਾਲ ਗੱਲ ਹੋਈ ਹੈ, ਬਟ ਅਮਨ ਸਾਡੇ ਕਮੇਟੀ 'ਚ ਜਾਂ ਸਾਡੇ ਸੰਪਰਕ 'ਚ ਨਹੀਂ ਸੀ। ਬਟ ਉਹਦੀ ਜਿਹੜਾ ਗੱਲ ਕਰਨ ਦਾ ਤਰੀਕਾ ਬੜਾ ਰਿਸਪੈਕਟਫੁਲ ਸੀ ਔਰ ਉਹਨੇ ਫ੍ਰੀ ਆਫ ਕੋਸਟ ਮਤਲਬ ਸੇਵਾ ਕਰ ਰਹੇ ਸੀ ਔਰ ਸ਼ਰਧਾਲੂ ਸੇਵਾ ਕਰਾ ਰਹੇ ਸੀ ਤੇ ਸਾਈਡ 'ਤੇ ਹੀ, ਤੇ ਅਸੀਂ ਉਹਨਾਂ ਨੂੰ ਐਕਸੈਪਟ ਕੀਤਾ ਕਿ ਠੀਕ ਹੈ। ਸੈਕਿੰਡ ਟਾਈਮ ਅਸੀਂ ਇਹਨਾਂ ਨਿਹੰਗ ਸਿੰਘ ਕੋਲ ਗਏ। ਨਿਹੰਗ ਸਿੰਘ ਕੋਲ ਜਾ ਕੇ ਅਸੀਂ ਉਹਨਾਂ ਨੂੰ ਫਿਰ ਇਸੇ ਸਵਾਲ ਜਾਂ ਇਸ ਤਰ੍ਹਾਂ ਦੀ ਬੇਨਤੀ ਕੀਤੀ ਕਿ ਆਪ ਜੀ ਇੱਥੇ ਬੈਠੇ ਹੋ ਤੇ ਆਪ ਜੀ ਨੇ ਕਮੇਟੀ ਨਾਲ ਜਾਂ ਕਿਸੇ ਵੀ ਸਾਡੇ ਮੈਂਬਰ ਸਾਹਿਬਾਨ ਦੀ ਪ੍ਰਵਾਨਗੀ ਲਈ ਹੈ? ਉਹਨਾਂ ਦਾ ਫਸਟ ਹੀ ਜਿਹੜਾ ਸਵਾਲ ਹੀ ਜਵਾਬ ਆਇਆ ਕਿ ਪ੍ਰਵਾਨਗੀ ਦੀ ਲੋੜ ਨਹੀਂ ਹੈ, ਪ੍ਰਵਾਨਗੀ ਕਿਉਂ ਚਾਹੀਦੀ ਹੈ? ਮਤਲਬ ਸਾਡੀ ਇੱਕ ਸਵਾਲ ਦੇ ਸ਼ਾਇਦ 7 ਤੋਂ 8 ਜਵਾਬ ਇਸ ਤਰੀਕੇ ਦੇ ਆ ਗਏ।
ਫਿਰ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਆਪ ਜੀ ਇੱਥੇ ਸੇਵਾ ਕਰ ਰਹੇ ਹੋ, ਜੋੜਿਆਂ ਦੀ ਸੇਵਾ ਕਰ ਰਹੇ ਹੋ, ਤੇ ਇਹ ਜਿਹੜਾ ਜਿੱਥੇ ਤੁਸੀਂ ਬੈਠੇ ਹੋ, ਇਹ ਪਿਛਲੀ ਉਹਦੀ ਬੈਕ ਸਾਈਡ ਜਿਹੜਾ ਹੀ ਇੱਕ ਪਿੰਡ ਵੱਲੋਂ ਗੇਟ ਸੀ, ਉਹਦਾ ਰਸਤਾ ਸੀ, ਉਹਦੀ ਲੈਫਟ ਸਾਈਡ ਵੀ ਜੋੜਾ ਘਰ ਲੱਗਾ ਹੋਇਆ ਸੀ ਪਿੰਡ ਮਾੜੀ ਕੰਬੋਕੇ ਔਰ ਮਾੜੀ ਉਦੋਕੇ ਦੇ, ਉਹਦੇ ਸਾਹਮਣੇ ਵੀ ਜਾਵਣ ਵਾਲੀ ਗਰਾਊਂਡ 'ਚ ਵੀ ਜੋੜਾ ਘਰ ਸੀ ਚੀਮੇ ਪਿੰਡ ਦਾ। ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਜੋੜਿਆਂ ਦੀ ਸੇਵਾ ਕਰਨੀ ਆ ਤਾਂ ਇਹਨੂੰ ਆਪਾਂ ਲੈ ਕੇ ਤੇ ਜੋੜੇ ਘਰ ਦੇ ਵਿੱਚ ਸੇਵਾ ਕਰਨੀ ਹੈ। ਉੱਥੋਂ ਫਿਰ ਉਹਨਾਂ ਦਾ ਰਿਐਕਸ਼ਨ ਜਵਾਬ ਇਹ ਆਇਆ ਕਿ ਇੱਥੇ ਕੀ ਪ੍ਰੋਬਲਮ ਹੈ, ਇੱਥੇ ਕਿਉਂ ਨਹੀਂ ਕਰ ਸਕਦਾ, ਇੱਥੇ ਕੀ ਹੈਗਾ। ਅਸੀਂ ਉਹਨਾਂ ਨੂੰ ਜਦੋਂ ਉਹਨਾਂ ਦੀ ਜਿਹੜੀ ਵਾਪਸੀ ਜਵਾਬ ਵੇਖੇ ਤਾਂ ਉਸ ਟਾਈਮ ਸਾਡੇ ਜੋੜਾ ਘਰ ਦੇ ਪ੍ਰਬੰਧਕ ਸਰਦਾਰ ਜਸਵਿੰਦਰ ਸਿੰਘ ਜੀ ਜਿਹੜੇ ਸੀ ਉਸ ਟਾਈਮ ਆਪਣੇ ਜੋੜਾ ਘਰ ਦੇ ਵਿੱਚ ਬੈਠੇ ਸੀ, ਤੇ ਅਸੀਂ ਇਹਨਾਂ ਨੂੰ ਬੁਲਾਇਆ ਔਰ ਅਸੀਂ ਉਹ ਜਿਹੜੀ ਡਿਊਟੀ ਸੀ ਉਹ ਇਹਨਾਂ ਨੂੰ ਦੇ ਗਏ ਕਿ ਆਪ ਜੀ ਜਰਾ ਇਹਨਾਂ ਦੇ ਨਾਲ ਸੰਪਰਕ ਕਰੋ, ਔਰ ਅਸੀਂ ਉੱਥੋਂ ਅਗਲੇ ਪੜਾਅ ਨੂੰ ਚੱਲ ਪਏ। ਜਸਵਿੰਦਰ ਸਿੰਘ ਜੀ ਨੇ ਬੜੇ ਹੀ ਤਰੀਕੇ ਨਾਲ ਸਾਰੀ ਗੱਲ ਹੋਈ ਮੇਰੀ ਉਹਨਾਂ ਨਾਲ, ਉਹਨਾਂ ਨੂੰ ਹਰ ਸਟੈਪ ਦੀ, ਹਰ ਜਗ੍ਹਾ ਦੀ, ਈਵਨ ਕਿ ਦੀਵਾਨ ਹਾਲ ਦੇ ਅਗਲੇ ਬੰਨੇ ਨਵਾਂ ਜੋੜਾ ਘਰ ਸਟਾਰਟ ਹੋਇਆ ਜੀ ਫਸਟ ਟਾਈਮ, ਉਹਦੇ ਵਿੱਚ ਵੀ ਜਗ੍ਹਾ ਦੇਣ ਦੀ ਗੱਲ ਕੀਤੀ ਗਈ, ਪਰ ਉਹਨਾਂ ਨੇ ਬਿਲਕੁਲ ਇਨਕਾਰ ਕਰਤਾ ਕਿ ਮੈਂ ਇਸ ਜਗ੍ਹਾ ਤੋਂ ਨਹੀਂ ਉੱਠਣਾ। ਜਦੋਂ ਅਸੀਂ ਉੱਥੋਂ ਵਾਪਸੀ ਕੀਤੀ ਹੈ, ਉਸ ਤੋਂ ਪਹਿਲਾਂ ਆਪਣੇ ਜਿਹੜਾ ਸਾਡਾ ਬੜਾ ਸਹਿਯੋਗ ਕਰ ਰਹੀ ਪ੍ਰਸ਼ਾਸਨ ਟੀਮ ਵੀ ਗਈ ਉੱਥੇ, ਮੈਂ ਵੀ ਗਿਆ ਉਹਨਾਂ ਦੇ ਨਾਲ, ਉਹਨਾਂ ਵੱਲੋਂ ਵੀ ਬੇਨਤੀ ਕੀਤੀ ਗਈ, ਪਰ ਉਹਨਾਂ ਨੇ ਕਿਹਾ ਜੀ ਮੈਂ ਇੱਥੋਂ ਨਹੀਂ ਉੱਠਣਾ। ਫਿਰ ਅਸੀਂ ਦੁਬਾਰਾ ਉਹਨਾਂ ਨੂੰ ਜਦੋਂ ਇਹ ਚੀਜ਼ ਕਹੀ ਕਿ ਆਪ ਜੀ ਥੋੜ੍ਹਾ ਜਿਹਾ ਇੱਥੋਂ ਸਾਈਡ ਕਰ ਦਈਏ, ਉਹਨਾਂ ਨੇ ਫਿਰ ਇਸ ਚੀਜ਼ ਨੂੰ ਐਕਸੈਪਟ ਨਹੀਂ ਕੀਤਾ। ਔਰ ਜਦੋਂ ਅਸੀਂ ਦੁਬਾਰਾ ਇਹ ਚੀਜ਼ ਸ਼ੁਰੂ ਕੀਤੀ ਤੇ ਉਹਨਾਂ ਦੀ ਜਿਹੜੀ eye contact and body language hand ਵਾਲੀ ਹੀ ਉਹਨਾਂ ਦੀ ਇੱਕ ਲੜਕੇ ਨੂੰ ਵੀਡੀਓ ਬਣਾਉਣ ਵਾਸਤੇ ਕਹਿ ਦਿੱਤਾ, ਔਰ ਇੱਕ ਨੇ ਉਸ ਫੋਟੋ ਨੂੰ ਚੁੱਕ ਕੇ ਬਾਬਾ ਜੀ ਦੀ, ਸੰਤ ਜਰਨੈਲ ਸਿੰਘ ਜੀ ਦੀ ਫੋਟੋ ਨੂੰ ਚੁੱਕ ਕੇ ਕਹਿ ਦਿੱਤਾ ਕਿ ਤੁਸੀਂ ਫੋਟੋਆਂ ਉਤਾਰ ਰਹੇ ਹੋ। ਅਸੀਂ ਬੜਾ ਕੰਟਰੋਲ ਕੀਤਾ ਉਸ ਬੱਚੇ ਨੂੰ ਕਿ ਬੱਚਾ ਇਹੋ ਜਿਹੀ ਗੱਲ ਨਹੀਂ ਹੈ, ਸੰਤਾਂ ਦੀ ਫੋਟੋ ਦੇ ਵਿੱਚ ਰੱਖ ਕੇ ਥੱਲੇ ਜੋੜੇ ਪਾਲਿਸ਼ ਕਰ ਰਹੇ ਹੋ, ਇਹ ਸਹੀ ਨਹੀਂ ਹੈ, ਤੁਸੀਂ ਥੋੜ੍ਹਾ ਜਿਹਾ ਇੱਥੋਂ ਸਾਈਡ ਹੋ ਜਾਓ, ਆਪਾਂ ਬੈਠ ਕੇ ਸਾਰੀ ਗੱਲ ਕਰ ਲਓ। ਪਰ ਉਹਨਾਂ ਨੇ ਇਸ ਚੀਜ਼ ਨੂੰ ਫਿਰ ਇਗਨੋਰ ਕਰ ਦਿੱਤਾ। ਫਿਰ ਮੈਂ ਉਸ ਟਾਈਮ ਤੋਂ ਬਾਅਦ ਰਿਸਪੈਕਟਡ ਪ੍ਰਧਾਨ ਸਾਹਿਬ ਨੂੰ ਲੈ ਕੇ ਅਸੀਂ ਆਪਣੇ ਆਫਿਸ ਬੈਠ ਗਏ। ਬਾਅਦ ਦੇ ਵਿੱਚ ਸਾਡੇ ਸਤਿਕਾਰਯੋਗ ਕਾਰ ਸੇਵਾ ਵਾਲੇ ਬਾਬਾ ਹਰਮਿੰਦਰ ਸਿੰਘ ਜੀ ਵੀ ਨਾਲ ਗਏ, ਸਾਡੇ ਹੋਰ ਪ੍ਰਬੰਧਕ ਗਏ, ਉਹਨਾਂ ਨੇ ਬਿਲਕੁਲ ਰੋਕਤਾ। ਅਗਲਾ ਪੁਆਇੰਟ ਆ ਗਿਆ ਕਿ ਅਸੀਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਤੁਸੀਂ ਕਿਸ ਜਗ੍ਹਾ ਤੋਂ ਆਏ ਹੋ, ਕਿੱਥੋਂ ਆਏ ਹੋ, ਕਿਉਂਕਿ ਪ੍ਰਸ਼ਾਸਨ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਉਹ ਚੀਜ਼ ਨੂੰ ਪੁੱਛਣਾ ਚਾਹਿਆ, ਪਰ ਉਹਨਾਂ ਨੇ ਸਾਨੂੰ ਜਵਾਬ ਨਹੀਂ ਦਿੱਤਾ।
ਫਿਰ ਇੱਕ ਬੱਚਾ ਛੋਟਾ ਜਿਹਾ, ਉਹਨੇ ਜਵਾਬ ਦਿੱਤਾ ਕਿ ਅਸੀਂ ਦਿੱਲੀ ਵਾਲੇ ਬਾਬਿਆਂ ਨਾਲ ਆਏ ਹਾਂ, ਰੋਹ ਵਾਲੇ ਬਾਬਿਆਂ ਨਾਲ ਆਏ ਹਾਂ। ਅਸੀਂ ਇੱਕਦਮ ਸੰਪਰਕ ਕੀਤਾ ਉਹਨਾਂ ਨਾਲ, ਉਹਨਾਂ ਨੇ ਬਿਲਕੁਲ ਜਵਾਬ ਦੇ ਦਿੱਤਾ ਕਿ ਇਹ ਸਾਡੇ ਨਾਲ ਨਹੀਂ ਹੈ। ਮੈਂ ਇੱਕ ਹੋਰ ਆਪ ਜੀ ਨੂੰ ਇਸ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜੋ ਵੀਡੀਓ ਪਾਈ ਗਈ ਜਾਂ ਵਾਇਰਲ ਕੀਤੀ ਗਈ ਹੈ, ਇਹ ਬੜੀ ਤੋੜ ਮਰੋੜ ਕੇ ਪਾਈ ਗਈ ਹੈ। ਇਹਦੇ ਵਿੱਚ ਜੋ ਰਿਐਲਿਟੀ ਹੀ, ਜੋ ਸੱਚਾਈ ਹੀ, ਉਹ ਸਾਹਮਣੇ ਨਹੀਂ ਆਈ।
ਤੇ ਜਿਹੜੀ ਇਹ ਵੀਡੀਓ ਵਾਇਰਲ ਤਾਂ ਹੋ ਰਹੀ ਹੈ, ਜਿਹ 'ਚ ਫੋਟੋ ਵੀ ਉਤਾਰੀ ਜਾ ਰਹੀ ਹੈ, ਜਿੱਦਾਂ ਕੀ ਕਹਿਣਾ ਕੌਣ ਚਾਹੁੰਦੇ ਜਿਨ੍ਹਾਂ ਲੋਕਾਂ ਨੂੰ ਠੇਸ ਪਹੁੰਚੀ ਹੈ ਜੀ?
ਦੇਖੋ, ਫੋਟੋ ਦੀ ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਇਹ ਸੰਤਾਂ ਦੀ ਹੀ ਦੇਣ ਹੀ, ਜਦੋਂ ਸ਼ੁਰੂ ਹੋਇਆ ਉਹਨਾਂ ਨੇ ਹੀ ਆ ਕੇ ਇੱਥੋਂ ਜਿਹੜੀ ਸੇਵਾ ਚਲਾਈ ਸੀ। ਜੇ ਸੰਗਤ ਦੇ ਮਨ ਦੇ ਵਿੱਚ ਅੱਜ ਵੀ ਕੋਈ ਕਿਸੇ ਤਰ੍ਹਾਂ ਦੀ ਠੇਸ ਹੈ ਤਾਂ ਅਸੀਂ ਸਮੂਹ ਹੀ ਕਮੇਟੀ ਵੱਲੋਂ, ਆਪਣੇ ਵੱਲੋਂ ਅਸੀਂ ਇਸ ਚੀਜ਼ ਦੀ ਮਾਫੀ ਵੀ ਮੰਗਦੇ ਹਾਂ। ਔਰ ਜੇ ਉਹਨਾਂ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਹੋਰ ਵੀ ਕੋਈ ਸਵਾਲ ਹੈ ਤੇ ਕੋਈ ਮਤਲਬ ਜਿਸ ਟਾਈਮ ਮਰਜ਼ੀ ਵੀ ਸਾਡੇ ਕੋਲ ਆ ਕੇ ਕਿਸੇ ਤਰ੍ਹਾਂ ਦਾ ਵੀ ਉਹ ਸੰਪਰਕ ਕਰ ਸਕਦੇ।